ਪੰਜਾਬ 'ਚ ਫਰੀਡਮ ਹੈ ਹੀ ਨਹੀਂ। ਜਿਵੇਂ ਕਿ ਤੁਹਾਨੂੰ ਪਤਾ, ਲੁਧਿਆਣੇ ਜਾਣ ਲੱਗੇ ਜਿਵੇਂ ਪੰਜਾਬ ਸਰਕਾਰ ਦੀ ਧੱਕਾਸ਼ਾਹੀ ਸੀ, ਉੱਥੇ ਸਾਨੂੰ ਰੋਕਿਆ ਗਿਆ। ਆਪਾਂ ਨੂੰ ਪਤਾ ਹੈ ਵੀ ਇਹ ਲੋਕਤੰਤਰ ਹੈ, ਲੋਕਾਂ ਦੀ ਲੋਕਾਂ ਦੁਆਰਾ ਬਣਾਈ ਸਰਕਾਰ ਹੈ, ਪਰ ਇਹਨਾਂ ਨੇ ਪੂਰੀ ਇਸ ਗੱਲ ਦੀ ਧੱਜੀਆਂ ਉਡਾ ਰੱਖੀਆਂ। ਸੈਕਸ਼ਨ ਉੱਨੀ ਦਾ ਸੀ ਇਹ ਗੱਲ ਕਹਿੰਦਾ ਵੀ ਆਪਾਂ ਕਿੱਥੇ ਮਰਜ਼ੀ ਧਰਨਾ ਪ੍ਰਦਰਸ਼ਨ ਕਰ ਸਕਦੇ ਹਾਂ, ਪਰ ਮਾਨ ਸਰਕਾਰ ਹੈ ਜਿਹੜੀ, ਉਹ ਆਪਣੇ ਸੰਵਿਧਾਨ ਤੋਂ ਉੱਪਰ ਹੋ ਕੇ ਆਪਣੀ ਤਾਨਾਸ਼ਾਹੀ ਚਲਾਉਂਦੀ ਹੈ, ਜੋ ਕਿ ਤਾਨਾਸ਼ਾਹੀ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਊਗੀ। ਰਹੀ ਗੱਲ ਬੱਸ ਸਟੈਂਡ ਦੀ, busstand ਦੇ ਹਰ ਇੱਕ ਚੀਜ਼ ਨੇੜੇ ਹੈ, ਚਾਹੇ ਉਹ ਇੰਸਟੀਟਿਊਸ਼ਨਸ ਹੈ, ਚਾਹੇ ਉਹ ਮਾਰਕੀਟ ਹੈ, ਚਾਹੇ ਉਹ ਭਵਿੱਖ ਹੈ। ਦੇਖੋ, ਸਟੂਡੈਂਟ ਦੇ ਭਵਿੱਖ ਨਾਲ ਹੀ ਖਿਲਵਾੜ ਕਰਿਆ ਜਾ ਰਿਹਾ ਹੈ। ਉਸ ਦਿਨ ਏਡੀਸੀ ਮੈਡਮ ਨੇ ਸਟੂਡੈਂਟਸ ਦਾ ਪੱਖ ਸੁਣਨ ਲਈ ਮੈਨੂੰ ਬੁਲਾਇਆ ਸੀ। ਮੇਰਾ ਮੈਮ ਨੂੰ ਪਹਿਲਾ ਕੁਐਸਚਨ ਹੀ ਇਹ ਸੀ ਵੀ ਆਪਾਂ ਵਿਦਆਊਟ ਸਿਕਿਉਰਿਟੀ ਜਿੱਥੇ ਤੁਸੀਂ busstand ਲਿਜਾਣਾ ਚਾਹੁੰਦੇ ਹੋ, ਲੇਟ ਨਾਈਟ ਤਿੰਨ ਵਜੇ ਮੇਰੇ ਨਾਲ ਖੜ ਜਿਓ, ਕਿਉਂਕਿ ਚੰਡੀਗੜ੍ਹ ਨੂੰ ਪਹਿਲੀ ਬੱਸ ਚਾਰ ਵਜੇ ਜਾਂਦੀ ਹੈ, ਤੇ ਜੇ ਕਿਸੇ ਕੁੜੀ ਨੇ ਕੱਲੀ ਚੰਡੀਗੜ੍ਹ ਜਾਣਾ ਹੋਵੇ ਤਾਂ ਉਹ ਆਪਣੇ ਘਰੋਂ ਸਾਢੇ ਕੁ ਤਿੰਨ ਵਜੇ ਨਿਕਲੂਗੀ, ਚਾਰ ਵਜੇ busstand. ਕੀ ਉਹ ਪੰਜਾਬ ਸਰਕਾਰ ਕੋਲ ਇੰਨੀ ਕੁ ਫੈਸਿਲਿਟੀਜ਼ ਹੈ ਕਿ ਕੋਈ ਗਰਲ ਸੇਫ ਰਹਿ ਜੂਗੀ? ਆਏ ਦਿਨ ਆਪਣੇ ਕੋਲ ਰੇਪ ਕੇਸ ਪਏ ਹੁੰਦੇ ਆ, ਤੇ ਉੱਥੇ ਤਾਂ ਸੜਕ ਰੋਡ ਹੀ ਇੰਨਾ ਸੁਨਸਾਨ ਹੈ ਵੀ ਉੱਥੇ ਕੁੜੀ ਜਾ ਹੀ ਨਹੀਂ ਸਕਦੀ। ਮੈਂ ਮੈਮ ਨੂੰ ਇੱਕ ਗੱਲ ਕਹੀ ਸੀ ਵੀ ਤੁਸੀਂ ਵਿਦਆਊਟ ਸਿਕਿਉਰਿਟੀ ਮੇਰੇ ਨਾਲ ਉੱਥੇ ਘੰਟਾ ਖੜ ਜਾਓ, ਜੇ ਆਪਾਂ ਦੋਨੇ ਸੇਫ ਆ ਗਈਆਂ ਤਾਂ ਮੈਂ ਤੁਹਾਡੇ ਨਾਲ ਆ। ਇਸ ਗੱਲ ਦਾ ਮੈਡਮ ਕੋਲ ਆਨਸਰ ਨਹੀਂ ਸੀ। ਸਾਡੀ ਪੁਲਿਸ ਸਿਕਿਉਰਿਟੀ ਹੈ, ਤੁਹਾਡੀ ਪੁਲਿਸ ਸਿਕਿਉਰਿਟੀ ਕੋਈ ਸ਼ੱਕ ਨਹੀਂ ਰਾਤ ਨੂੰ ਸੁੱਤੀ ਪਈ ਹੁੰਦੀ ਹੈ ਨਾਕਿਆਂ ਤੇ। ਇਹ ਗੱਲ ਜਾ ਕੇ ਏਡੀਸੀ ਮੈਡਮ ਚੈੱਕ ਕਰ ਲੈਣ। ਤੁਸੀਂ ਸਟੂਡੈਂਟਸ ਦੇ ਭਵਿੱਖ ਨਾਲ ਨਹੀਂ ਖੇਡ ਸਕਦੇ, ਤੁਸੀਂ ਲੋਕਾਂ ਦੇ ਰੋਜ਼ਗਾਰਾਂ ਨਾਲ ਨਹੀਂ ਖੇਡ ਸਕਦੇ, ਤੁਹਾਨੂੰ ਇਸ ਗੱਲ ਦਾ ਕੋਈ ਵੀ ਹੱਕ ਨਹੀਂ ਹੈ। busstand ਇਹ ਵਿੱਚ ਦੋ ਦਹਾਕਿਆਂ ਤੋਂ ਇੱਥੇ ਹੈ, ਜਦੋਂ ਦਾ ਮੇਰਾ ਜਨਮ ਹੋਇਆ ਉਸ ਤੋਂ ਪਹਿਲਾਂ ਦਾ ਇਹ busstand ਇੱਥੇ ਹੈ। ਜਿਹੜਾ ਵਿਅਕਤੀ ਇਸ busstand ਨੂੰ ਪੰਜ ਸਾਲਾਂ ਚੋਂ ਕਲੀ ਨਹੀਂ ਕਰਾ ਸਕਿਆ, ਉਹ ਨਵਾਂ busstand ਕਿਵੇਂ ਬਣਾ ਲੂਗਾ? ਜਿਸ ਘਰ 'ਚੋਂ ਆਪਾਂ ਰਹਿੰਦੇ ਆ, ਜੇ ਆਪਾਂ ਉਹ ਘਰ ਨਹੀਂ ਸਵਾਰਿਆ ਤਾਂ ਆਪਾਂ ਉਸ ਤੋਂ ਦੂਜਾ ਘਰ ਕਿਵੇਂ ਬਣਾ ਲਾਂਗੇ? ਜਿਹੜੇ ਬੱਸ, ਮੈਂ ਇੱਕੀ ਸਾਲਾਂ ਦੀ ਹਾਂ, ਮੈਂ ਇੱਕੀ ਸਾਲਾਂ ਤੋਂ ਕਦੇ busstand ਦੀਆਂ ਫਲੈਸ਼ਾਂ ਨਹੀਂ ਨਵੀਆਂ ਪਈਆਂ ਦੇਖੀਆਂ, ਪੁਰਾਣੀਆਂ ਨੇ, ਟੁੱਟੀਆਂ ਪਈਆਂ ਨੇ, ਬੁਰਾ ਹਾਲ ਹੈ। ਲੇਡੀਜ਼ ਵਾਸ਼ਰੂਮ ਹੈ ਹੀ ਨਹੀਂ ਇੱਥੇ। ਇੱਕ ਕਿਸੇ ਨੇ ਇਹਨਾਂ ਨੇ ਇੰਟਰਵਿਊ ਦਿੱਤਾ ਕਿ busstand ਉੱਧਰ ਜਾਣਾ ਚਾਹੀਦਾ। ਸਟੂਡੈਂਟ ਤਾਂ ਵੈਸੇ ਹੀ ਧੱਕੇ ਖਾਂਦੇ ਆ। ਸਟੂਡੈਂਟ ਧੱਕੇ ਖਾਂਦੇ ਨਹੀਂ, ਸਟੂਡੈਂਟਸ ਨੂੰ ਤੁਸੀਂ ਧੱਕੇ ਖਵਾਉਂਦੇ ਹੋ। ਗਿਆਰਾਂ ਅਠਵੰਜਾ ਦੀ ਭਰਤੀ ਸੀ, ਐਗਜ਼ਾਮਪਲ ਹੈ, ਮਾਨ ਸਰਕਾਰ ਦੀ ਭਰਤੀ ਸੀ। ਕੋਰਟ ਦਾ ਆਰਡਰ ਪੜੋ, ਕੋਰਟ ਕਹਿੰਦੀ ਹੈ ਵੀ ਪੋਲੀਟੀਕਲ ਇਨਵੋਲਵਮੈਂਟ ਕਰਕੇ ਇਹ ਭਰਤੀ ਚੋਂ ਜਿਹੜੀ ਹੈ ਗੜਬੜ ਹੋਈ ਹੈ। ਇਹ ਪੋਲੀਟੀਕਲ ਰੀਜ਼ਨਸ ਕਰਕੇ ਹੀ ਲੋਕਾਂ ਦਾ ਬੇੜਾ ਗਰਕ ਹੋਇਆ, ਪੋਲੀਟੀਕਲ ਰੀਜ਼ਨ ਕਰਕੇ ਹੀ busstand ਦਾ ਜੋ ਟਰਾਂਸਫਰ ਦਾ ਇੰਨਾ ਰੌਲਾ ਪੈ ਰਿਹਾ। ਜੇ ਪੋਲੀਟੀਕਲ ਇਨਵੋਲਵਮੈਂਟ ਇਹਦੇ ਵਿੱਚੋਂ ਜ਼ੀਰੋ ਹੋ ਜੇ, ਲੋਕਾਂ ਦੀ ਗੱਲ ਸੁਣੀ ਜਾਵੇ, ਸੰਵਿਧਾਨ ਨੂੰ ਮੰਨਿਆ ਜਾਵੇ ਤੇ ਇੱਕ ਲਾਈਨ ਨੂੰ ਫੜ ਕੇ ਚੱਲਿਆ ਜਾਵੇ ਵੀ ਲੋਕਾਂ ਦੀ ਲੋਕਾਂ ਦੁਆਰਾ ਬਣਾਈ ਗਈ ਸਰਕਾਰ ਹੈ ਤੇ ਇਹਨੂੰ ਲੋਕਾਂ ਦੇ ਦੁਆਰਾ ਹੀ ਚਲਾਈਏ, ਜਿਵੇਂ ਲੋਕਾਂ ਨੂੰ ਫੈਸਿਲਿਟੀਜ਼ ਲੱਗਦੀਆਂ ਨੇ। ਤੁਸੀਂ ਜਿਵੇਂ ਗੱਲ ਕਰੀ ਸੀ ਧੌਣ ਚੋਂ ਕਿੱਲਾ, ਧੌਣ ਚੋਂ ਕਿੱਲਾ ਤਾਂ ਲੋਕ ਵੋਟਾਂ ਵੇਲੇ ਬਹੁਤ ਚੰਗੀ ਤਰ੍ਹਾਂ ਕੱਢ ਦਿੰਦੇ ਆ, ਫਿਰ ਤੁਸੀਂ ਇਸਤੀਫੇ ਦੇ ਦਿੰਦੇ ਹੋ ਵੀ ਅਸੀਂ ਸਿਆਸਤ ਨਹੀਂ ਕਰਨੀ। ਮੈਨੂੰ ਲੱਗਦਾ ਉਹ ਦਿਨ ਨੇੜੇ ਨਹੀਂ ਜਦੋਂ ਮਾਨ ਸਰਕਾਰ ਕਹਿ ਦੂਗੀ ਵੀ ਬਸ ਸਾਡੇ ਹੱਥ ਜੁੜੇ ਆ, ਸਾਨੂੰ ਬਖਸ਼ੋ। ਤੇ ਜਦੋਂ ਇਲੈਕਸ਼ਨ ਆਉਣਗੇ, ਇਹ ਡੈਮ ਸ਼ੋਰ ਹੈ, ਚਾਹੇ ਤੁਸੀਂ ਵਾਈਟ ਪੇਪਰ ਲਿਖ ਕੇ ਲੈ ਲਓ ਵੀ ਤੁਹਾਡੀ ਸਰਕਾਰ ਆਉਂਦੀ ਨਹੀਂ, ਲੋਕ ਤੁਹਾਡੀ ਧੌਣ ਚੋਂ ਕਿੱਲਾ ਜ਼ਰੂਰ ਕੱਢਣਗੇ ਤੇ ਉਹ ਤੁਹਾਨੂੰ ਆਉਣ ਵਾਲੀਆਂ ਇਲੈਕਸ਼ਨਸ 'ਚ ਪਤਾ ਲੱਗ ਜੂਗਾ। ਤੇ ਤੁਸੀਂ, ਮੈਂ ਅਪੀਲ ਕਰਦੀ ਹਾਂ ਵੀ ਜਿੰਨਾ ਵੀ ਟਾਈਮ ਤੁਹਾਡੇ ਕੋਲ ਹੈ, ਜਿਵੇਂ ਤੁਸੀਂ ਕਹਿੰਦੇ ਸੀ ਨਾ ਐਂ ਚੁਟਕੀਆਂ ਮਾਰ ਕੇ ਐਮਐਸਪੀ ਆਜੂ, ਐਂ ਚੁਟਕੀਆਂ ਮਾਰ ਕੇ ਤੁਸੀਂ ਇਸਤੀਫਾ ਦੇਤਾ। ਨਾ ਤੁਹਾਡੇ ਤੋਂ ਐਮਐਸਸੀ ਐਮਐਸਪੀ ਆਊਗੀ, ਨਾ ਲੋਕਾਂ ਦੇ ਕਦੇ ਭਲੇ ਹੋਣਗੇ। ਜਿਹੜਾ ਤੁਸੀਂ ਕਹਿੰਦੇ ਹੋ ਅਸੀਂ ਇੰਨਾ ਡਿਵੈਲਪਮੈਂਟ ਕਰਤਾ, ਕੋਈ ਡਿਵੈਲਪਮੈਂਟ ਨਹੀਂ ਕਰਿਆ, ਸੜਕਾਂ ਦੇ ਬੁਰੇ ਹਾਲ, ਐਜੂਕੇਸ਼ਨ ਦਾ ਬੁਰਾ ਹਾਲ, ਵੀਹ ਸੌ ਵੀਹ ਪਾਲਿਸੀ ਦੋ ਸਾਲ ਹੋ ਗਏ। ਸੈਂਟਰ ਦੀ ਸੈਂਟਰ ਦੀ ਪਾਲਿਸੀ ਤੁਸੀਂ ਪੰਜਾਬ 'ਚ ਅਪਲਾਈ ਕਰੀ ਤੇ ਪੰਜਾਬ ਦੀ ਜਿਹੜੀ ਸਟੱਡੀ ਹੈ, ਡਿਗਰੀ ਹੈ, ਚਾਰ ਸਾਲਾਂ ਦੀ ਤੁਸੀਂ ਕਰਤੀ ਤੇ ਸੱਤਿਆਨਾਸ਼ ਹੈ। ਜਿਹੜਾ ਬੰਦਾ ਐਜੂਕੇਸ਼ਨ ਨਹੀਂ ਸਹੀ ਕਰ ਪਾ ਰਿਹਾ, ਜਿਹੜਾ ਬੰਦਾ ਲੋਕਾਂ ਦੀਆਂ ਨੀਡਸ ਫੁੱਲਫਿਲ ਨਹੀਂ ਕਰ ਪਾ ਰਿਹਾ, ਨੀਡਸ ਨਹੀਂ ਮਤਲਬ ਗਰੀਬ ਲੋਕਾਂ ਦਾ ਜੋ ਵੀ ਕੁਝ ਹੈ, ਗਰੀਬ ਲੋਕਾਂ ਦਾ ਜੇ ਉਹ ਪਚਵੰਜਾ ਰੁਪਏ ਦਿਨ ਦਾ ਅਪਰੋਕਸ ਕਮਾ ਰਿਹਾ ਤੇ ਉਸ ਤੋਂ ਬਾਅਦ ਤਾਂ ਉਹ ਆਪਣੇ ਟਰਾਂਸਪੋਰਟ ਤੇ ਲਾ ਦੂਗਾ ਤੇ ਉਹ ਖਾਊਗਾ ਕਿੱਥੋਂ? ਸੋ ਉਹਨੂੰ ਮਾਨ ਸਰਕਾਰ ਨਹੀਂ ਖਾਣ ਨੂੰ ਦੋਗੇ। ਜੋ ਵੀ ਇਹ ਸੋਚ ਵਿਚਾਰ ਹੈ ਗਰਲਸ ਦੀ ਸੇਫਟੀ ਨੂੰ ਲੈ ਕੇ, ਸਟੂਡੈਂਟ ਦੇ ਫਿਊਚਰ ਨੂੰ ਲੈ ਕੇ, ਸਭ ਕੁਝ ਸੋਚ ਸਮਝ ਕੇ ਮੈਂ ਅਪੀਲ ਕਰਦੀ ਹਾਂ ਪ੍ਰਸ਼ਾਸਨ ਨੂੰ ਵੀ ਤੁਸੀਂ ਲੋਕਾਂ ਦੇ ਮੂੰਹ ਬਣੀ ਜੋ ਵੀ ਡਿਸੀਜਨ ਹੈ ਵੇਖ ਕੇ ਲਓ, ਕਿਉਂਕਿ ਤੁਸੀਂ ਕਾਰਾਂ 'ਚ ਉਤਰਨਾ ਤੇ ਕਾਰਾਂ 'ਚ ਬਹਿਣਾ, ਅਸੀਂ ਬੱਸਾਂ ਤੇ ਹੀ ਚੜ੍ਹਨਾ ਤੇ ਬੱਸਾਂ ਤੋਂ ਹੀ ਉਤਰਨਾ। ਸੋ ਇਹ ਰਿਕਵੈਸਟ ਹੈ ਕਿ ਤੁਸੀਂ ਆਪਣੀ ਤਾਨਾਸ਼ਾਹੀ ਨਾ ਚਲਾਓ, ਸੰਵਿਧਾਨ ਨੂੰ ਅੱਗੇ ਰੱਖਦੇ ਹੋਏ ਜਿਹੜੀਆਂ ਤੁਸੀਂ ਜਿੱਤਣ ਤੋਂ ਬਾਅਦ ਸੌਹਾਂ ਖਾਂਦੇ ਹੋ ਵੀ ਅਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਆਪਣੀ ਕੁਰਸੀ ਸੰਭਾਲਾਂਗੇ, ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੀ ਹਾਂ ਵੀ ਉਹ ਆਪਣੀ ਵੀਡੀਓ ਕਲਿੱਪ ਜੀ ਕੱਢ ਕੇ ਵੇਖ ਲਓ, ਜਦੋਂ ਤੁਸੀਂ ਸੌਹਾਂ ਚੁੱਕੀਆਂ ਸੀ ਵੀ ਅਸੀਂ ਸੰਵਿਧਾਨ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਕੰਮ ਕਰਾਂਗੇ, ਇੱਥੇ ਤੁਸੀਂ ਸੰਵਿਧਾਨ ਦੀ ਵਰਤੋਂ ਕਰੋ। ਇੰਨੇ ਸ਼ਬਦਾਂ ਨਾਲ ਧੰਨਵਾਦ।